ਸਤਿਗੁਰਾਂ ਨੇ ਆਖਿਆ, ਸੱਜਾ ਗੋਡਾ ਥੱਲੇ ਲਾ ਲਾ ਤੇ ਖੱਬਾ ਚੁੱਕ ਲਾ, ਇੱਕ ਹੱਥ ਦੇ ਉੱਤੇ ਦੂਸਰਾ ਹੱਥ ਟਿਕਾ ਲਾ, ਇਸ ਤਰ੍ਹਾਂ ਦੀ ਕੁੱਪੀ ਬਣਾ ਲਾ। ਆਖੋ ਵਾਹਿਗੁਰੂ। ਵੇਖ ਰਹੇ ਫੋਟੋ ਸਾਰੀ? ਇਸ ਤਰ੍ਹਾਂ ਦੀ ਕੁੱਪੀ ਬਣਾ ਲਾ। ਮੈਂ ਚੁੱਕ ਕੇ ਬਾਟੇ ਵਿੱਚੋਂ ਅੰਮ੍ਰਿਤ ਤੇਰੀ ਕੁੱਪੀ ਵਿੱਚ ਪਾਉਂਗਾ। ਮੈਂ ਪਹਿਲੋਂ ਬੋਲੂੰਗਾ, ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੂੰ ਪੀਣ ਤੋਂ ਬਾਅਦ ਬੋਲਣਾ ਹੈ। ਮੈਂ ਤੇਰੀਆਂ ਅੱਖਾਂ ਵਿੱਚ ਪੰਜ ਚੁਲੇ ਪਾਉਂਗਾ, ਤੇਰੇ ਪੰਜ ਸਿਰ ਵਿੱਚ ਪਾਉਂਗਾ। ਸੋਚੋ ਗੁਰੂ ਕੇ ਸਿੱਖੋ, ਸਾਡੇ ਵੱਡੇ ਵਡੇਰਿਆਂ ਦਾ ਇਤਿਹਾਸ। ਜੇ ਬਾਬੇ ਦੀਪ ਸਿੰਘ ਵਰਗੇ ਸੂਰਮੇ ਨੂੰ, ਭਾਈ ਤਾਰੂ ਸਿੰਘ ਵਰਗੇ ਸੂਰਮੇ ਨੂੰ, ਭਾਈ ਮਨੀ ਸਿੰਘ ਵਰਗੇ ਮਹਾਂਪੁਰਸ਼ ਨੂੰ ਅੰਮ੍ਰਿਤ ਦੀ ਦਾਤ ਲੈਣੀ ਪਈ, ਆਪਾਂ ਤੇ ਮਰੇ ਪਏ ਵਿਕਾਰਾਂ ਦੇ, ਸਾਨੂੰ ਤੇ ਬਹੁਤ ਜ਼ਰੂਰੀ ਆ। ਜਿਹੜੇ ਵਿਕਾਰਾਂ ਦੀ ਅੱਗ 'ਚ ਨਹੀਂ ਸੀ ਸੜੇ, ਜੇ ਉਹਨਾਂ ਨੇ ਅੰਮ੍ਰਿਤ ਲੈ ਕੇ ਗੁਰੂ ਵਾਲੇ ਬਣ ਕੇ ਆਪਣੀ ਜ਼ਿੰਦਗੀ ਬਤੀਤ ਕੀਤੀ। ਆਪਣੇ ਵੱਲ ਵੇਖੋ, ਸਵੇਰ ਤੋਂ ਆਪਾਂ ਕੀ ਵੇਹਨੇ ਫੇਸਬੁੱਕ ਤੇ। ਜਿਹੜੇ 24 ਘੰਟੇ ਬਾਣੀ ਦੇ ਅਭਿਆਸੀ ਸੀ, ਜਦੋਂ ਆਵਾਜ਼ ਆਈ ਕਲਗੀਧਰ ਪਾਤਸ਼ਾਹ ਦੀ, ਉਦੋਂ ਅੰਮ੍ਰਿਤ ਛਕਣ ਨੂੰ ਤਿਆਰ ਹੋ ਗਏ। ਫਿਰ ਅੰਮ੍ਰਿਤ ਪਾਇਆ। ਮੈਂ 15 ਵਾਰ ਤੇਰੇ ਮੂੰਹ 'ਚ ਅੰਮ੍ਰਿਤ ਪਾ ਕੇ, ਤੇਰੀਆਂ ਅੱਖਾਂ 'ਚ, ਤੇਰੇ ਸਿਰ 'ਚ ਅੰਮ੍ਰਿਤ ਪਾ ਕੇ ਤੈਨੂੰ ਬੋਲੂੰਗਾ, ਬੋਲ ਵਾਹਿਗੁਰੂ ਜੀ ਕਾ ਖਾਲਸਾ। ਤੇ ਬਾਬਾ ਦੀਪ ਸਿੰਘਾਂ ਤੋਂ 15 ਵਾਰ ਕਹਿਣਾ, 15 ਵਾਰ ਕਹਿ ਕੇ, ਰਹਿਤ ਮਰਿਆਦਾ ਦੱਸ ਕੇ, ਸਾਰਾ ਕੁਝ ਸਮਝਾ ਕੇ, ਅੱਖਾਂ 'ਚ ਅੱਖਾਂ ਪਾ ਕੇ ਬਾਬੇ ਦੀਪ ਸਿੰਘ ਨੂੰ ਆਖਿਆ, ਸੁਣਾ ਫਿਰ। ਕੀ ਆਖਿਆ? ਇਹਦਾ ਮਤਲਬ ਸਮਝਦੇ ਹੋ? ਕੋਈ ਤਬਦੀਲੀ ਆਈ? ਬਾਬੇ ਦੀਪ ਸਿੰਘ ਸਾਹਿਬ ਨੇ ਆਖਿਆ, ਤਬਦੀਲੀ ਤਾਂ ਬਹੁਤ ਆਈ, ਆਨੰਦ ਤਾਂ ਬਹੁਤ ਬਣਿਆ, ਮਗਰ ਇੱਕ ਗੱਲ ਦੱਸੋ, ਮੇਰਾ ਦੀਵਾ ਜਗ ਪਿਆ? ਤੇ ਮੇਰੀ ਸਰਕਾਰ ਨੇ ਆਖਿਆ, ਹਾਂ ਦੀਪਾ। ਹੁਣ ਨਹੀਂ ਦੀਪਾ ਆਖਿਆ, ਹੁਣ ਦੀਪ ਸਿੰਘ ਆਖਿਆ। ਪਹਿਲੋਂ ਕੀ ਕਹਿੰਦੇ ਸੀ? ਹੁਣ ਕਹਿੰਦੇ, ਦੀਪ ਸਿੰਘਾ, ਰੱਬੀ ਬਾਣੀ ਨੇ, ਪੰਜ ਬਾਣੀਆਂ ਨੇ ਤੇਰੇ ਅੰਦਰ ਜਾ ਕੇ ਦੀਵਾ ਜਗਾਤਾ ਹੈ। ਹੱਥ ਜੋੜੇ, ਪੁੱਛਿਆ, ਹਨੇਰੀ ਆ ਗਈ ਕਾਮ ਦੀ ਤੇ ਫਿਰ ਕੀ ਕਰੂੰ? ਦੀਵਾ ਬੁੱਝ ਜਾਂਦਾ ਹਨੇਰੀ ਨਾਲ। ਆਖੋ ਵਾਹਿਗੁਰੂ। ਕ੍ਰੋਧ ਦੀ, ਅਹੰਕਾਰ ਦੀ, ਲੋਭ ਦੀ ਹਨੇਰੀ ਆ ਗਈ ਤੇ ਦੀਵਾ ਕਿਤੇ ਬੁਝ ਨਾ ਜਾਏ। ਹਾਜ਼ਰ ਹੋ ਜੀ, ਦੀਵਾ ਕਿਤੇ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕੁਝ ਬੋਲ ਬੋਲੇ ਸੀ, ਗੁਰੂ ਕੇ ਸਿੱਖੋ, ਜੇ ਤੇ ਦੀਵਾ ਜਗਾਉਂਦਾ ਮੇਰਾ ਸਰੀਰ, ਹਾਜ਼ਰ ਹੋ, ਜੇ ਤੇ ਦੀਵਾ ਜਗਾਉਂਦਾ ਮੇਰਾ, ਤੇ ਸਰੀਰ ਵੀ ਇੱਕ ਦਿਨ ਗਾਇਬ ਹੋ ਜਾਣਾ ਤੇ ਤੇਰਾ ਦੀਵਾ ਵੀ ਬੁੱਝ ਜਾਂਦਾ। ਮੈਂ ਸਰੀਰ ਨਾਲ ਦੀਵਾ ਨਹੀਂ ਜਗਾਇਆ, ਆਪਣੇ ਸਰੀਰ ਦੀ ਕੋਈ ਕਲਾ ਵਿੱਚ ਨਹੀਂ ਵਾੜੀ, ਮੈਂ ਜਪਜੀ ਸਾਹਿਬ ਦੀ ਕਲਾ ਵਾੜੀ। ਚੌਂਕੜਾ ਮਾਰੋ ਜੀ, ਚੌਂਕੜਾ। ਮੈਂ ਜਪਜੀ ਸਾਹਿਬ ਦੀ ਕਲਾ ਵਿੱਚ ਵਾੜੀ, ਮੈਂ ਨਮਸਤੰਗ ਅਕਾਲੇ ਵਾਲੀ ਕਲਾ ਵਿੱਚ ਵਾੜੀ, ਮੈਂ ਵਿਰਾਗ ਵਿੱਚ ਦੇਖ ਫਿਰਿਓ ਕਰ ਜੋਗ ਜਤੀ ਕੇ ਸੂਰ ਸਰਾਰਦਨ ਸੁੱਧ ਸੁਧਾਧਕ ਸੰਤ ਸਮੂਹ, ਮੈਂ ਉਹ ਕਲਾ ਵਿਰਾਗ ਦੀ ਵਿੱਚ ਵਾੜੀ, ਮੈਂ ਸ਼ਾਂਤੀ ਵਿੱਚ ਪਾਈ ਆ, ਮੈਂ ਬੀਰ ਰਸ ਜਾਪ ਸਾਹਿਬ ਦਾ ਵਿੱਚ ਪਾਇਆ, ਮੈਂ ਵਿਰਾਗ ਪਾਇਆ ਸੋਈਆਂ ਚੋਂ, ਮੈਂ ਰੱਖਿਆ ਦੇ ਸ਼ਬਦ ਚੌਪਈ ਪੜ੍ਹੀ ਆ ਤੇ ਮੈਂ ਆਨੰਦ ਖੇੜੇ ਦੀ ਬਾਣੀ ਪੜ੍ਹੀ ਆ। ਦੀਪ ਸਿੰਘਾ, ਇਹ ਪੰਜ ਬਾਣੀਆਂ ਦਾ ਜਗਿਆ ਦੀਵਾ ਦੁਨੀਆ ਵੇਖੂਗੀ, ਤੇਰਾ ਸਿਰ ਵੱਖਰਾ ਤੇ ਧੜ ਵੱਖਰਾ ਪਿਆ ਹੋਊਗਾ, ਦੀਵਾ ਫੇਰ ਜਗਦਾ ਹੋਊ। ਸਤਿਗੁਰਾਂ ਨੇ ਆਖਿਆ, ਸੱਜਾ ਗੋਡਾ ਥੱਲੇ ਲਾ ਲਾ ਤੇ ਖੱਬਾ ਚੁੱਕ ਲਾ, ਇੱਕ ਹੱਥ ਦੇ ਉੱਤੇ ਦੂਸਰਾ ਹੱਥ ਟਿਕਾ ਲਾ, ਇਸ ਤਰ੍ਹਾਂ ਦੀ ਕੁੱਪੀ ਬਣਾ ਲਾ। ਆਖੋ ਵਾਹਿਗੁਰੂ। ਵੇਖ ਰਹੇ ਫੋਟੋ ਸਾਰੀ? ਇਸ ਤਰ੍ਹਾਂ ਦੀ ਕੁੱਪੀ ਬਣਾ ਲਾ।
ਮੈਂ ਚੁੱਕ ਕੇ ਬਾਟੇ ਵਿੱਚੋਂ ਅੰਮ੍ਰਿਤ ਤੇਰੀ ਕੋਪੀ ਵਿੱਚ ਪਾਉਂਗਾ। ਮੈਂ ਪਹਿਲੋਂ ਬੋਲੂੰਗਾ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਪੀਣ ਤੋਂ ਬਾਅਦ ਬੋਲਣਾ ਹੈ। ਮੈਂ ਤੇਰੀਆਂ ਅੱਖਾਂ ਵਿੱਚ ਪੰਜ ਚੁਲੇ ਪਾਉਂਗਾ, ਤੇਰੇ ਪੰਜ ਸਿਰ ਵਿੱਚ ਪਾਉਂਗਾ। ਸੋਚੋ ਗੁਰੂ ਕੇ ਸਿੱਖੋ, ਸਾਡੇ ਵੱਡੇ ਵਡੇਰਿਆਂ ਦਾ ਇਤਿਹਾਸ। ਜੇ ਬਾਬੇ ਦੀਪ ਸਿੰਘ ਵਰਗੇ ਸੂਰਮੇ ਨੂੰ, ਭਾਈ ਤਾਰੂ ਸਿੰਘ ਵਰਗੇ ਸੂਰਮੇ ਨੂੰ, ਭਾਈ ਮਨੀ ਸਿੰਘ ਵਰਗੇ ਮਹਾਂਪੁਰਸ਼ ਨੂੰ ਅੰਮ੍ਰਿਤ ਦੀ ਦਾਤ ਲੈਣੀ ਪਈ, ਆਪਾਂ ਤੇ ਮਰੇ ਪਏ ਵਿਕਾਰਾਂ ਦੇ, ਸਾਨੂੰ ਤੇ ਬਹੁਤ ਜ਼ਰੂਰੀ ਆ। ਜਿਹੜੇ ਵਿਕਾਰਾਂ ਦੀ ਅੱਗ 'ਚ ਨਹੀਂ ਸੀ ਸੜੇ, ਜੇ ਉਹਨਾਂ ਨੇ ਅੰਮ੍ਰਿਤ ਲੈ ਕੇ ਗੁਰੂ ਵਾਲੇ ਬਣ ਕੇ ਆਪਣੀ ਜ਼ਿੰਦਗੀ ਬਤੀਤ ਕੀਤੀ। ਆਪਣੇ ਵੱਲ ਵੇਖੋ, ਸਵੇਰ ਤੋਂ ਆਪਾਂ ਕੀ ਵੇਹਨੇ ਫੇਸਬੁੱਕ ਤੇ। ਜਿਹੜੇ 24 ਘੰਟੇ ਬਾਣੀ ਦੇ ਅਭਿਆਸੀ ਸੀ, ਜਦੋਂ ਆਵਾਜ਼ ਆਈ ਕਲਗੀਧਰ ਪਾਤਸ਼ਾਹ ਦੀ, ਉਦੋਂ ਅੰਮ੍ਰਿਤ ਛਕਣ ਨੂੰ ਤਿਆਰ ਹੋ ਗਏ। ਫਿਰ ਅੰਮ੍ਰਿਤ ਪਾਇਆ। ਮੈਂ 15 ਵਾਰ ਤੇਰੇ ਮੂੰਹ 'ਚ ਅੰਮ੍ਰਿਤ ਪਾ ਕੇ, ਤੇਰੀਆਂ ਅੱਖਾਂ 'ਚ, ਤੇਰੇ ਸਿਰ 'ਚ ਅੰਮ੍ਰਿਤ ਪਾ ਕੇ ਤੈਨੂੰ ਬੋਲੂੰਗਾ, ਬੋਲ ਵਾਹਿਗੁਰੂ ਜੀ ਕਾ ਖਾਲਸਾ। ਤੇ ਬਾਬਾ ਦੀਪ ਸਿੰਘਾਂ ਤੋਂ 15 ਵਾਰ ਕਹਿਣਾ, 15 ਵਾਰ ਕਹਿ ਕੇ, ਰਹਿਤ ਮਰਿਆਦਾ ਦੱਸ ਕੇ, ਸਾਰਾ ਕੁਝ ਸਮਝਾ ਕੇ, ਅੱਖਾਂ 'ਚ ਅੱਖਾਂ ਪਾ ਕੇ ਬਾਬੇ ਦੀਪ ਸਿੰਘ ਨੂੰ ਆਖਿਆ, ਸੁਣਾ ਫਿਰ। ਕੀ ਆਖਿਆ? ਇਹਦਾ ਮਤਲਬ ਸਮਝਦੇ ਹੋ? ਕੋਈ ਤਬਦੀਲੀ ਆਈ? ਬਾਬੇ ਦੀਪ ਸਿੰਘ ਸਾਹਿਬ ਨੇ ਆਖਿਆ, ਤਬਦੀਲੀ ਤਾਂ ਬਹੁਤ ਆਈ, ਆਨੰਦ ਤਾਂ ਬਹੁਤ ਬਣਿਆ, ਮਗਰ ਇੱਕ ਗੱਲ ਦੱਸੋ, ਮੇਰਾ ਦੀਵਾ ਜਗ ਪਿਆ? ਤੇ ਮੇਰੀ ਸਰਕਾਰ ਨੇ ਆਖਿਆ, ਹਾਂ ਦੀਪਾ। ਹੁਣ ਨਹੀਂ ਦੀਪਾ ਆਖਿਆ, ਹੁਣ ਦੀਪ ਸਿੰਘ ਆਖਿਆ। ਪਹਿਲੋਂ ਕੀ ਕਹਿੰਦੇ ਸੀ? ਹੁਣ ਕਹਿੰਦੇ, ਦੀਪ ਸਿੰਘਾ, ਰੱਬੀ ਬਾਣੀ ਨੇ, ਪੰਜ ਬਾਣੀਆਂ ਨੇ ਤੇਰੇ ਅੰਦਰ ਜਾ ਕੇ ਦੀਵਾ ਜਗਾਤਾ ਹੈ। ਹੱਥ ਜੋੜੇ, ਪੁੱਛਿਆ, ਹਨੇਰੀ ਆ ਗਈ ਕਾਮ ਦੀ ਤੇ ਫਿਰ ਕੀ ਕਰੂੰ? ਦੀਵਾ ਬੁੱਝ ਜਾਂਦਾ ਹਨੇਰੀ ਨਾਲ। ਆਖੋ ਵਾਹਿਗੁਰੂ। ਕ੍ਰੋਧ ਦੀ, ਅਹੰਕਾਰ ਦੀ, ਲੋਭ ਦੀ ਹਨੇਰੀ ਆ ਗਈ ਤੇ ਦੀਵਾ ਕਿਤੇ ਬੁੱਝ ਨਾ ਜਾਏ। ਹਾਜ਼ਰੋ ਜੀ, ਦੀਵਾ ਕਿਤੇ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕੁਝ ਬੋਲ ਬੋਲੇ ਸੀ ਗੁਰੂ ਕੇ ਸਿੱਖੋ, ਜੇ ਤੇ ਦੀਵਾ ਜਗਾਉਂਦਾ ਮੇਰਾ ਸਰੀਰ, ਹਾਜ਼ਰ ਹੋ, ਜੇ ਤੇ ਦੀਵਾ ਜਗਾਉਂਦਾ ਮੇਰਾ, ਤੇ ਸਰੀਰ ਵੀ ਇੱਕ ਦਿਨ ਗਾਇਬ ਹੋ ਜਾਣਾ ਤੇ ਤੇਰਾ ਦੀਵਾ ਵੀ ਬੁੱਝ ਜਾਂਦਾ। ਮੈਂ ਸਰੀਰ ਨਾਲ ਦੀਵਾ ਨਹੀਂ ਜਗਾਇਆ, ਆਪਣੇ ਸਰੀਰ ਦੀ ਕੋਈ ਕਲਾ ਵਿੱਚ ਨਹੀਂ ਵਾੜੀ, ਮੈਂ ਜਪਜੀ ਸਾਹਿਬ ਦੀ ਕਲਾ ਵਾੜੀ। ਚੌਂਕੜਾ ਮਾਰੋ ਜੀ, ਚੌਂਕੜਾ। ਮੈਂ ਜਪਜੀ ਸਾਹਿਬ ਦੀ ਕਲਾ ਵਿੱਚ ਵਾੜੀ, ਮੈਂ ਨਮਸਤੰਗ ਅਕਾਲੇ ਵਾਲੀ ਕਲਾ ਵਿੱਚ ਵਾੜੀ, ਮੈਂ ਵਿਰਾਗ ਵਿੱਚ ਦੇਖ ਫਿਰਿਓ ਕਰ ਜੋਗ ਜਤੀ ਕੇ ਸੂਰ ਸਰਾਰਦਨ ਸੁੱਧ ਸੁਧਾਧਕ ਸੰਤ ਸਮੂਹ, ਮੈਂ ਉਹ ਕਲਾ ਵਿਰਾਗ ਦੀ ਵਿੱਚ ਵਾੜੀ, ਮੈਂ ਸ਼ਾਂਤੀ ਵਿੱਚ ਪਾਈ ਆ, ਮੈਂ ਵੀਰ ਰਸ ਜਾਪ ਸਾਹਿਬ ਦਾ ਵਿੱਚ ਪਾਇਆ, ਮੈਂ ਵਿਰਾਗ ਪਾਇਆ ਸੋਈਆਂ ਚੋਂ, ਮੈਂ ਰੱਖਿਆ ਦੇ ਸ਼ਬਦ ਚੌਪਈ ਪੜ੍ਹੀ ਆ ਤੇ ਮੈਂ ਆਨੰਦ ਖੇੜੇ ਦੀ ਬਾਣੀ ਪੜ੍ਹੀ ਆ। ਦੀਪ ਸਿੰਘਾ, ਇਹ ਪੰਜ ਬਾਣੀਆਂ ਦਾ ਜਗਿਆ ਦੀਵਾ ਦੁਨੀਆ ਵੇਖੂਗੀ, ਤੇਰਾ ਸਿਰ ਵੱਖਰਾ ਤੇ ਧੜ ਵੱਖਰਾ ਪਿਆ ਹੋਊਗਾ, ਦੀਵਾ ਫੇਰ ਜਗਦਾ ਹੋਊ।